ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਗੁੱਪੀ ਜੀਰਾ ਡੀਡੀ ਨਿਊਜ਼ ਤੋਂ ਲੈ ਕੇ ਹਾਜ਼ਰ ਹਾਂ ਜੀ। ਪੰਦਰਾਂ ਅਗਸਤ ਦੀ ਰਿਹਰਸਲ ਚਾਲੂ ਹੈ ਔਰ ਰਿਹਰਸਲ ਦੀ ਅ, ਅੱਜ ਸਾਰੇ ਮਹਿਕਮੇ ਔਰ ਸਾਰੇ ਸਟਾਫ ਵੱਲੋਂ, ਵੱਖ-ਵੱਖ ਮਹਿਕਮਿਆਂ ਵੱਲੋਂ ਆਪਣੀਆਂ ਝਾਕੀਆਂ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਇਸ ਦੀ ਰਿਹਰਸਲ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਇਹਨਾਂ ਦੀਆਂ ਕੁਝ ਝਲਕਾਂ।
ਪੇਸ਼ ਕਰਨ ਜਾ ਰਹੇ ਹਾਂ ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਪੰਜਾਬ ਦਾ ਅਮਰ ਲੋਕਨਾਥ ਭੰਗੜਾ, ਭੰਗੜਾ, ਭੰਗੜਾ। ਉਹ ਵੈਰੀ ਨੂੰ ਊਧਮ ਸਿੰਘ ਫਿਰੇ ਲੱਭਦਾ, ਗੱਭਰੂ ਸੀ ਗੁੱਸੇ ਵਿੱਚ ਦੰਦ ਚੱਬਦਾ। ਵੈਰੀ ਨੂੰ ਊਧਮ ਸਿੰਘ ਫਿਰੇ ਲੱਭਦਾ, ਗੱਭਰੂ ਸੀ ਗੁੱਸੇ ਵਿੱਚ ਦੰਦ ਚੱਬਦਾ। ਕਹਿੰਦਾ ਭੱਜਿਆ ਨੀ ਜਾਣ ਦਿੰਦਾ ਅੱਜ ਡਹਿਰ ਨੂੰ, ਭੱਜਿਆ ਨੀ ਜਾਣ ਦਿੰਦਾ ਅੱਜ ਡਹਿਰ ਨੂੰ। ਅੱਗ ਲਾ ਕੇ, ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ, ਮੈਂ ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ। ਹੱਸ ਕੇ ਓ ਨਹੀਂ ਸਾਹ ਛੱਡਿਆ, ਓ ਬੱਲੇ, ਭੁੱਲਦੀ ਨਾ ਗੱਲ ਤੇਰਾਂ ਅਪ੍ਰੈਲ ਦੀ, ਕਾਲਜੇ ਤੇ ਮੇਰੇ ਅੱਗ ਵਾਂਗੂ ਫੈਲਦੀ। ਜਦੋਂ ਸੀ ਅੰਮ੍ਰਿਤਸਰ ਕੀਤਾ ਕਹਿਰ ਨੂੰ, ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ, ਅੱਗ ਲਾ ਕੇ ਫੂਕ ਦੂੰ।